ਪੰਜਾਬ ਸਰਕਾਰ ਦੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਕਈ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਨਵੀਂ ਖੇਡ ਪਾਲਿਸੀ ਵੀ ਬਣਾਈ ਗਈ ਹੈ। ਇਸ ਦੇ ਚੱਲਦੇ ਹੁਣ ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਵਿੱਚ ਭਾਗ ਲੈ ਰਹੇ ਨੌਜਵਾਨ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ ਤੇ ਇਸੇ ਦੇ ਚੱਲਦਿਆਂ ਪਟਿਆਲਾ ਵਿੱਚ ਦੋ ਸਕੀਆਂ ਭੈਣਾਂ ਨੇ ਫੁੱਟਬਾਲ ਟੀਮ ਦੇ ਵਿੱਚ ਭਾਗ ਲੈਂਦਿਆਂ ਕਈ ਮੱਲਾਂ ਮਾਰੀਆਂ ਨੇ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਜਿੱਥੇ ਨੌਜਵਾਨ ਸਪੋਰਟਸ ਦੇ ਵਿੱਚ ਆਪਣੀਆਂ ਮੱਲਾਂ ਮਾਰ ਰਹੇ ਨੇ, ਉੱਥੇ ਹੀ ਛੋਟੇ ਛੋਟੇ ਬੱਚਿਆਂ ਵੀ ਇਹਨਾਂ ਗੇਮਾਂ ਦੇ ਵਿੱਚ ਮੱਲਾਂ ਮਾਰ ਰਹੀਆਂ। ਛੋਟੇ ਛੋਟੇ ਬੱਚਿਆਂ ਨੇ ਜਿਹੜੀਆਂ ਹੈਗੀਆਂ ਨੇ ਫੁੱਟਬਾਲ ਦੇ ਵਿੱਚ ਜਿਹੜੇ ਵੱਡੇ ਕਾਰਨਾਮੇ ਕਰਦੀਆਂ ਨਜ਼ਰ ਆ ਰਹੀਆਂ। ਬੇਟਾ, ਕੀ ਨਾਮ ਹੈ? ਫੁੱਟਬਾਲ ਫੜੀ ਹੋਈ ਹੈ ਤੇ ਇਹ ਵੱਡਾ ਨਾਮ ਕਮਾ ਲਿਆ।
ਹਾਂਜੀ, ਮੇਰਾ ਨਾਮ ਹਰਮਿਲਨ ਕੌਰ ਹੈ ਤੇ ਫੁੱਟਬਾਲ ਮੇਰੇ ਜੀਨਸ 'ਚ ਹੈ। ਮੇਰੇ ਫਾਦਰ ਆਪ ਇੰਟਰਨੈਸ਼ਨਲ ਫੁੱਟਬਾਲਰ ਰਹੇ ਨੇ ਤੇ ਮੇਰੇ ਅੱਗੇ ਫੈਮਿਲੀ ਦੇ ਵਿੱਚ ਚਾਚਾ ਜੀ, ਤਾਇਆ ਜੀ ਸਭ ਪ੍ਰੋਫੈਸ਼ਨਲ ਰਹੇ ਨੇ, ਤਾਂ ਇਹ ਕਿਤੇ ਨਾ ਕਿਤੇ ਮੇਰੇ ਜੀਨਸ 'ਚ ਹੈ ਸਾਡੇ ਦੋਨਾਂ ਭੈਣਾਂ ਦੇ ਵਿੱਚ। ਤਾਂ ਫੁੱਟਬਾਲ ਦੇ ਖੇਲਣਾ ਸਾਡੇ ਬਚਪਨ ਤੋਂ ਹੀ ਅਸੀਂ ਸਟਾਰਟ ਕੀਤਾ ਸੀ ਤੇ ਪ੍ਰੋਫੈਸ਼ਨਲੀ ਮੈਨੂੰ ਹੁਣ 3 ਸਾਲ ਹੋ ਗਏ। ਮੈਂ ਗੋਕੁਲਮ ਕੇਰਲਾ ਵਿੱਚ ਖੇਲ ਰਹੀ ਹਾਂ ਤੇ ਇਸ ਤੋਂ ਪਹਿਲਾਂ ਮੈਂ ਏਸ਼ੀਅਨ ਕੱਪ ਖੇਲਿਆ ਸੀ ਉਜ਼ਬੇਕਿਸਤਾਨ ਤੇ ਉਸ ਤੋਂ ਬਾਅਦ ਇੰਡੀਅਨ ਵਿਮਨ ਲੀਗ, ਜੋ ਕਿ ਆਪਣੇ ਇੰਡੀਆ ਦੀ ਸਭ ਤੋਂ ਵੱਡੀ ਲੀਗ ਹੈ ਫੁੱਟਬਾਲ ਦੇ ਵਿੱਚ ਕੁੜੀਆਂ ਦੀ, ਤਾਂ ਉਹਦੇ 'ਚ ਮੇਰੇ 3 ਮੈਡਲ ਨੇ ਜੋ ਕਿ ਸਾਰੇ ਵਿਨਰ ਦੇ ਨੇ ਤੇ ਇਸ ਸਾਲ ਅਸੀਂ ਰਨਰ ਅਪ ਰਹਿ ਗਏ, ਉੜੀਸਾ FC ਜਿੱਤ ਗਏ।
ਮੈਡਲ ਨੇ ਵਿਨਰ ਦੇ ਨੇ, ਕਿਹੜੇ ਕਿਹੜੇ ਮੈਡਲ ਨੇ? ਸਿਲਵਰ ਵੀ ਹੁੰਦਾ ਹੈ, ਗੋਲਡ ਵੀ ਹੁੰਦਾ ਹੈ।
ਵਿਨਰ ਗੋਲਡ ਮੈਡਲ ਨੇ। ਵਿਨਰ ਦੇ ਜਦੋਂ ਆਪਾਂ ਕਹਿ ਦਿੰਦੇ ਹਾਂ ਫਿਰ ਉਹ ਗੋਲਡ ਤੇ ਹੀ ਗੱਲ ਆ ਜਾਂਦੀ ਹੈ, ਤਾਂ ਉਹ ਗੋਲਡ ਮੈਡਲ ਨੇ ਤੇ ਇਸ ਸਾਲ ਅਸੀਂ ਰਨਰ ਅਪ ਰਹਿ ਗਏ, ਮਤਲਬ ਸਿਲਵਰ ਮੈਡਲ ਹੋ ਗਿਆ। ਤਾਂ ਇਸ ਰਨਰ ਅਪ ਦਾ ਮਤਲਬ ਦੂਜੀ ਪੋਜੀਸ਼ਨ, ਤਾਂ ਇਸ ਵਾਰ ਉੜੀਸਾ FC ਸਾਡੇ ਤੋਂ ਗੋਲ ਐਵਰੇਜ ਦੇ ਵਿੱਚ ਜਿੱਤ ਗਈ।
ਕਿੰਨੀ ਦੇਰ ਹੋ ਗਈ ਹੈ ਗੇਮ ਖੇਡਦੇ ਨੂੰ ਤੁਹਾਨੂੰ? ਕਿਉਂਕਿ ਪੜ੍ਹਾਈ ਵੀ ਜ਼ਰੂਰੀ ਹੈ।
ਹਾਂਜੀ, ਮੈਨੂੰ ਮਤਲਬ ਖੇਲਣਾ ਤਾਂ ਵੈਸੇ ਛੋਟੇ ਹੁੰਦੇ ਤੋਂ ਹੀ ਸਟਾਰਟ ਕੀਤਾ ਸੀਗਾ, ਪਰ ਪ੍ਰੋਫੈਸ਼ਨਲੀ ਮੈਨੂੰ 3 ਸਾਲ ਹੋ ਗਏ। ਪਾਪਾ ਨੂੰ ਦੇਖ ਦੇਖ ਕੇ ਵੀ ਮੈਂ ਵੀ ਪ੍ਰੋਫੈਸ਼ਨਲ ਪਲੇਅਰ ਬਣਨਾ, ਤਾਂ ਉਹ ਮੈਨੂੰ 3 ਸਾਲ ਹੋ ਗਏ ਖੇਲਦੇ ਹੋਏ ਤੇ ਹੁਣ ਮੇਰਾ ਕੰਟਰੈਕਟ ਹਾਲੇ ਗੋਕੁਲਮ ਨਾਲ ਖਤਮ ਹੋਇਆ ਤੇ ਹੁਣ ਮੇਰੀ ਅੱਗੇ ਜਿਹੜਾ ਮੈਨੂੰ ਕਲੱਬ ਵਧੀਆ ਆਫਰ ਕਰ ਦੂਗਾ ਤਾਂ ਉੱਥੇ ਮੇਰੀ ਟਰਾਈ ਹੈ ਵੀ ਮੈਂ ਸਾਈਨ ਕਰਾਂ।
ਉਮਰ ਕੋਈ ਜ਼ਿਆਦਾ ਨਹੀਂ ਲੱਗਦੀ ਹੈਗੀ, ਛੋਟੀ ਉਮਰ ਦੇ ਹੀ ਲੱਗ ਰਹੇ ਹੋ।
ਹਾਂਜੀ, ਮੇਰੀ 20 ਇਅਰਸ ਹੈ ਤੇ ਮੈਂ ਫਸਟ ਈਅਰ ਦੇ ਵਿੱਚ ਖਾਲਸਾ ਕਾਲਜ 'ਚ ਪੜ੍ਹਦੀ ਹਾਂ ਤੇ ਮੇਰਾ ਹਾਲੇ ਕੋਰਸ ਆਨਰਸ ਹੈ ਸੋਸ਼ਲ ਸਾਇੰਸਸ ਦੇ ਵਿੱਚ ਤੇ ਮੈਂ ਫੁੱਟਬਾਲ ਦੇ ਨਾਲ ਨਾਲ ਕੰਪੀਟੀਟਿਵ ਐਗਜ਼ਾਮਸ ਵੀ ਦੇਣੇ ਪਸੰਦ ਕਰਦੀ ਹਾਂ, ਜਿਵੇਂ ਕਿ ਮੈਂ UPSC, SSC, ਇਹ ਸਾਰੇ ਐਗਜ਼ਾਮਸ ਮਤਲਬ ਮੈਂ ਦੇਣਾ ਚਾਹੁੰਦੀ ਹਾਂ ਨਾਲ।
ਇਹ ਇੱਕ ਹੋਰ ਬੱਚੀ ਛੋਟੀ ਜਿਹੀ ਜਿਹੜੀ ਹੈਗੀ ਹੈ, ਉਹ ਵੀ ਤੁਹਾਡੇ ਸਾਹਮਣੇ ਹੈ, ਨਾਲ ਖੜੀ ਹੋਈ ਹੈ, ਉਹ ਵੀ ਮੁਸਕਰਾ ਰਹੀ ਹੈ ਕਿਉਂਕਿ ਉਹਨੇ ਵੀ ਛੋਟੀ ਜਿਹੀ ਉਮਰ 'ਚ ਹੀ ਵੱਡੀ ਮੱਲ ਮਾਰ ਲਈ ਹੈ।
ਮੇਰਾ ਨਾਮ ਗੁਰਨਾਜ਼ ਕੌਰ ਹੈ। ਮੈਂ ਹੁਣੇ ਸੈਫ ਗੇਮਸ ਖੇਲ ਕੇ ਆਈ ਹਾਂ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਨੇਪਾਲ ਦੇ ਵਿੱਚ ਕਾਠਮੰਡੂ। ਇਹਦੇ ਵਿੱਚ ਚਾਰ ਟੀਮਾਂ ਸੀਗੀਆਂ, ਬੰਗਲਾਦੇਸ਼, ਨੇਪਾਲ, ਭੂਟਾਨ ਤੇ ਇੰਡੀਆ। ਅਸੀਂ ਫਾਈਨਲ ਬੰਗਲਾਦੇਸ਼ ਤੋਂ ਹਾਰ ਗਏ ਟਾਈ ਬ੍ਰੇਕਰ 'ਚ। It was hard luck, but ਹੁਣ ਨੈਕਸਟ ਮੇਰਾ ਅਗਲਾ ਏਮ ਹੈਗਾ ਹੁਣ AFC cup, ਜਿਹੜਾ ਮੋਸਟ ਪ੍ਰੋਬੇਬਲੀ ਨੈਕਸਟ ਈਅਰ ਹੋਣਾ, ਤੇ ਉਸ ਤੋਂ ਪਹਿਲਾਂ ਐਕਸਪੋਜ਼ਰ ਟੂਰਨਾਮੈਂਟ ਸਪੇਨ, ਫਰਾਂਸ ਖੇਡਣ ਜਾਣਾ, ਤਾਂ ਉਹਦੀ ਪ੍ਰੈਪਰੇਸ਼ਨ ਕਰਦੀ ਪਈ ਹਾਂ।
ਛੋਟੀ ਜਿਹੀ ਉਮਰ ਹੈ, ਉਮਰ ਤੇ ਕੁਛ ਨਹੀਂ ਲੱਗਦੀ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 9th 'ਚ ਹਾਂ, ਦ ਬ੍ਰਿਟਿਸ਼ ਕੋਰਟ ਹਾਈ ਸਕੂਲ 'ਚ। ਮੇਰੀ ਏਜ 15 ਇਅਰਸ ਹੈ।
ਤੁਸੀਂ ਦੇਖ ਰਹੇ ਹੋ ਕਿ ਛੋਟੀ ਜਿਹੀ ਬੱਚੀ ਹੈ ਜਿਹੜੀ ਅਜੇ ਐਡੀ ਵੱਡੀ ਮੱਲ ਕਰ ਰਹੀ ਹੈ। ਕੋਚ ਦਾ ਸਭ ਤੋਂ ਵੱਡਾ ਯੋਗਦਾਨ ਰਹਿੰਦਾ। ਸਰ, ਦੋ ਬੱਚੀਆਂ ਨੇ, ਛੋਟੀ ਛੋਟੀ ਉਮਰ ਦੀਆਂ ਨੇ, ਐਡੀ ਵੱਡੀ ਮੱਲ ਮਾਰ ਲਈ।
ਸਰ, ਮਿਹਨਤ ਹੈ ਜੀ। ਦੇਖੋ, ਇਹਨਾਂ ਬੱਚੀਆਂ ਦੀ ਬਹੁਤ ਜ਼ਿਆਦਾ ਮਿਹਨਤ ਹੈ, ਕਿਉਂਕਿ ਕੋਚ ਨੇ ਆਪਣਾ ਕੋਚਿੰਗ ਪਾਰਟ ਜਿਹੜਾ ਉਹਨਾਂ ਨੂੰ ਸਿਖਾਉਣਾ ਹੈ। ਉਸ ਤੋਂ ਬਾਅਦ ਇੱਕ ਪਲੇਅਰ ਦੀ ਮਿਹਨਤ ਹੁੰਦੀ ਹੈ। ਜਿਵੇਂ ਮੈਂ 1 ਘੰਟਾ ਪ੍ਰੈਕਟਿਸ ਕਰਾਤੀ, ਉਸ ਤੋਂ ਬਾਅਦ ਇਹ 1 ਘੰਟਾ ਆਪਣਾ ਐਕਸਟਰਾ ਲਾਉਂਦੀਆਂ ਜਾਂ ਗਰਾਊਂਡ ਜਿਹੜੀ ਟਾਈਮਿੰਗ ਆ ਉਸ ਤੋਂ ਪਹਿਲਾਂ ਆ ਕੇ ਵਰਕਆਊਟ ਕਰਦੀਆਂ, ਬਾਅਦ 'ਚ ਕਰਦੀਆਂ। ਕੋਚ ਦਾ ਤਾਂ ਇੱਕ ਗਾਈਡ ਕਰਨਾ ਜਾਂ ਟੈਕਨੀਕ ਦੱਸਣੀਆਂ, ਇਹ ਚੀਜ਼ਾਂ ਸਾਡਾ ਵਰਕ ਹੈ। ਉਸ ਤੋਂ ਬਾਅਦ ਪਲੇਅਰ ਦਾ ਕੰਮ ਹੁੰਦਾ ਮਿਹਨਤ ਕਰਨੀ। ਜੇ ਇਹ ਜਿਹੜੀ ਚੀਜ਼ ਦੱਸੀ ਹੋਈ ਉਹਨੂੰ ਜ਼ਿਆਦਾ ਕਰਦੇ ਨੇ, ਮਿਹਨਤ ਕਰਦੇ ਨੇ ਦਿਨ ਰਾਤ, ਸਵੇਰੇ ਉੱਠ ਕੇ 4 ਵਜੇ, 5 ਵਜੇ ਉੱਠ ਕੇ ਸਵੇਰੇ ਗਰਾਊਂਡ ਦੀ ਪ੍ਰੈਕਟਿਸ ਲਈ ਨਿਕਲ ਜਾਂਦੀਆਂ ਤੇ ਉਸ ਤੋਂ ਬਾਅਦ ਆ ਕੇ ਇੱਥੇ ਟ੍ਰੇਨਿੰਗ ਵੀ ਕਰਦੀਆਂ, ਤਾਂ ਕਿਤੇ ਨਾ ਕਿਤੇ ਇਹਨਾਂ ਦੀ ਮਿਹਨਤ ਦਾ ਆਪ ਦਾ ਬਹੁਤ ਵੱਡਾ ਰੋਲ ਹੈ ਇਸ ਦੇ ਵਿੱਚ ਇਹ ਚੀਜ਼ ਬਣੀ।
ਸਰ, ਬੱਚੇ ਜਿਹੜੇ ਹੈਗੇ ਨਸ਼ਿਆਂ ਵੱਲ ਵੱਧਦੇ ਨੇ, ਜਾਂਦੇ ਨੇ, ਨਸ਼ਾ ਨੂੰ ਪਹਿਲੇ ਉਹ ਕਰਦੇ ਨੇ ਹੁਣ, ਕਿਉਂਕਿ ਟ੍ਰੈਂਡ ਹੀ ਇਸ ਤਰ੍ਹਾਂ ਦਾ ਚੱਲ ਗਿਆ।
ਹਾਂਜੀ।
ਛੋਟੇ ਬੱਚਿਆਂ ਨੇ ਨਾਲ ਮੁੰਡਿਆਂ ਦੇ ਵਿੱਚ ਗੇਮ ਖੇਡ ਰਹੀਆਂ ਨੇ।
ਇਸ ਦਾ ਇਹ ਕਾਰਨ ਹੈ ਜੀ, ਅਸਲ 'ਚ ਇਹਨਾਂ ਦੇ ਖੂਨ 'ਚ ਹੀ ਫੁੱਟਬਾਲ ਹੈ। ਇਹਦੇ ਫਾਦਰ ਵੀ ਇੰਟਰਨੈਸ਼ਨਲ ਰਹੇ ਨੇ, ਕਲੱਬਾਂ 'ਚ ਖੇਡਦੇ ਨੇ, ਇਹਦੇ ਚਾਚਾ ਜੀ, ਤਾਏ ਜੀ, ਤੇ ਉਹਨਾਂ ਤੋਂ ਹੀ ਬੇਸਿਕ ਟ੍ਰੇਨਿੰਗ ਇਹਨਾਂ ਨੇ ਸਟਾਰਟ ਕੀਤੀ ਹੈ। ਉਦੋਂ ਦੀ ਟ੍ਰੇਨਿੰਗ ਤੋਂ ਇੰਨਾ ਜਨੂੰਨ ਵੇਖ ਕੇ ਇਹਦੇ ਪੇਰੈਂਟਸ ਦੇ ਵਿੱਚ ਸੀ ਕਿ ਵੀ ਇਹਨਾਂ ਨੂੰ ਫੁੱਟਬਾਲ ਦਾ ਇੰਨਾ ਲਗਾਵ ਆਇਆ, ਇਸ ਲਈ ਇਹਨਾਂ ਦਾ ਧਿਆਨ ਦੂਜੇ ਕੰਮਾਂ 'ਚ। ਸਾਡੇ ਕੋਲ ਜਿਹੜੇ ਵੀ ਪਲੇਅਰ ਆ ਰਹੇ ਨੇ, ਜਿਹੜੇ ਸਾਡੇ ਫੀਲਡ 'ਚ ਆ ਰਹੇ ਨੇ, ਉਹ ਇਹ ਸਾਰੇ ਜਿਹੜੇ ਜਿਹੜੇ ਨਸ਼ੇ ਜਾਂ ਉਹਦੇ ਤੋਂ ਰਹਿਤ ਨੇ। ਕੋਈ ਬੱਚੇ ਦਾ ਧਿਆਨ, ਜੇ ਬੱਚਾ ਫੀਲਡ 'ਚ ਜਾਏਗਾ, ਜੇ 2 ਘੰਟੇ ਫੀਲਡ 'ਚ ਲਾ ਦੇ, ਬੱਚੇ ਦਾ ਕੋਈ ਮੋਰਲੀ ਉੱਧਰ ਦਿਲ ਹੀ ਨਹੀਂ ਕਰੇਗਾ ਵੀ ਅਸੀਂ ਨਸ਼ੇ ਵੱਲ ਜਾਈਏ। ਅਸੀਂ ਪੇਰੈਂਟਸ ਨੂੰ ਵੀ ਅਵੇਅਰ ਕਰਾਂਗੇ ਤੇ ਸਰਕਾਰਾਂ ਨੂੰ ਵੀ ਅਵੇਅਰ ਕਰਾਂਗੇ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਨਾਲ ਜੋੜਿਆ ਜਾਵੇ, ਤਾਂ ਕਿ ਅਸੀਂ ਆਪਣਾ ਰੰਗਲਾ ਪੰਜਾਬ ਬਣਾ ਸਕੀਏ।
ਰੰਗਲਾ ਪੰਜਾਬ ਬਣਾ ਸਕੀਏ। ਬੇਟਾ, ਦੋਨੋਂ ਬੱਚੀਆਂ ਤੁਸੀਂ, ਮੁੰਡੇ ਇੰਨੇ ਸਾਰੇ ਨੇ, ਕੋਈ ਡਰ ਨਹੀਂ ਲੱਗਦਾ?
ਨਹੀਂ, ਡਰ ਵਾਲੀ ਤਾਂ ਇੱਦਾਂ ਦੀ ਕੋਈ ਗੱਲ ਹੈ ਨਹੀਂ, ਕਿਉਂਕਿ ਅਸੀਂ ਆਪਣੇ ਆਪ ਨੂੰ ਕਦੀ ਇੱਦਾਂ ਕੰਪੇਅਰ ਕੀਤਾ ਹੀ ਨਹੀਂ ਵੀ ਮੁੰਡੇ ਤਕੜੇ ਹੁੰਦੇ ਆ ਜਾਂ ਕੁੜੀਆਂ ਮਾੜੀਆਂ ਹੁੰਦੀਆਂ ਨੇ। ਤਾਂ ਅਸੀਂ ਐਂ ਕਹਿੰਦੇ ਹਾਂ ਵੀ ਤੁਹਾਡੀਆਂ ਵੀ ਦੋ ਲੱਤਾਂ, ਸਾਡੀਆਂ ਵੀ, ਤਾਂ ਇੰਨਾ ਇੰਨਾ ਕੁਛ ਖਾਸ ਸਾਨੂੰ ਫਰਕ ਲੱਗਿਆ ਨਹੀਂ। ਬਾਕੀ ਸਾਰਾ ਮਾਈਂਡ ਸੈਟ ਹੁੰਦਾ ਜੋ ਆਪਣੇ ਦਿਮਾਗ 'ਚ ਵੀ ਗਰਾਊਂਡ 'ਚ ਤਾਂ ਪਲੇਅਰ ਹੀ ਹੁੰਦਾ, ਜੋ ਆਪਣੇ ਸੋਚ ਲਿਆ ਆਪਾਂ ਉਹੀ ਹੋ ਜਾਂਦੇ ਹਾਂ। ਤਾਂ ਹੁਣ ਮੁੰਡਿਆਂ 'ਚ ਖੇਲਦਾ ਤਾਂ ਅਸੀਂ ਆਪਣੇ ਆਪ ਨੂੰ ਉੱਦਾਂ ਹੀ ਢਾਲ ਲੈਂਦੇ ਹਾਂ, ਸੱਟਾਂ ਵੀ ਲੱਗਦੀਆਂ ਪਰ ਬਾਡੀ ਉੱਦਾਂ ਹੀ ਢਾਲ ਲੈਂਦਾ ਆਪਣੇ ਆਪ ਨੂੰ। ਆਹੀ ਜੀ, ਹਾਂਜੀ।
ਸੋ ਲੱਤ ਛੋਟੀ ਕੁੜੀ ਵੀ ਜਿਹੜੀ ਹੈ ਉਹ ਵੀ, ਕੋਈ ਡਰ ਨਹੀਂ ਲੱਗ ਰਿਹਾ?
ਮੇਰੀ ਥਿਊਰੀ ਹਮੇਸ਼ਾ ਤੋਂ ਰਹੀ ਹੈ ਵੀ ਜਦ ਬੱਚਾ ਗਰਾਊਂਡ 'ਚ ਆਉਂਦਾ ਤਾਂ ਉਹ ਮੁੰਡਾ ਜਾਂ ਕੁੜੀ ਨਹੀਂ ਹੁੰਦਾ, ਉਹ ਪਲੇਅਰ ਹੁੰਦਾ ਇੱਕ, ਕੋਈ ਵੀ ਗੇਮ ਦਾ ਹੋਏ, ਫੁੱਟਬਾਲ, ਐਥਲੈਟਿਕ, ਕਿਹੜੀ ਵੀ ਗੇਮ ਦਾ ਹੋਏ, ਇੱਕ ਪਲੇਅਰ ਹੁੰਦਾ। ਤਾਂ ਡਰਨਾ ਤਾਂ ਦੂਰ ਦੀ ਗੱਲ ਹੁੰਦੀ ਹੈ, ਡਰਨਾ ਤਾਂ ਵੈਸੇ ਵੀ ਪੰਜਾਬ 'ਚ ਮੈਨੂੰ ਲੱਗਦਾ ਡਰ ਦਾ ਨਾਮ ਤਾਂ ਹੁੰਦਾ ਹੀ ਨਹੀਂ। ਮੈਂ ਹੁਣੇ ਬਾਹਰ ਗਈ ਸੀ ਗੋਆ, ਤਾਂ ਉੱਥੇ ਮੈਨੂੰ ਲੋਕੀ ਮਿਲੇ, ਕਹਿੰਦੇ ਆਪ ਪੰਜਾਬ ਸੇ ਹੋ, ਕਹਿੰਦੇ ਆਪ ਤਾਂ ਬਿਲਕੁਲ ਨਹੀਂ ਡਰਤੇ ਹੋਗੇ। ਮੈਂ ਕਿਹਾ ਹਾਂ, ਹਮ ਡਰਤੇ ਨਹੀਂ, ਕਿਉਂਕਿ ਮਤਲਬ ਮੇਰਾ ਕਹਿਣ ਦਾ ਮਤਲਬ ਵੀ ਦੂਜੇ ਸਟੇਟਾਂ ਵਾਲਿਆਂ ਨੂੰ ਵੀ ਪਤਾ ਵੀ ਪੰਜਾਬ ਵਾਲੇ ਡਰਦੇ ਨਹੀਂ ਹੈਗੇ, ਤਾਂ ਪੰਜਾਬ ਦੀਆਂ ਕੁੜੀਆਂ ਤਾਂ ਵੈਸੇ ਹੀ ਤਗੜੀਆਂ ਹੁੰਦੀਆਂ ਨੇ ਬਾਕੀਆਂ ਨਾਲੋਂ।
ਤੁਸੀਂ ਦੇਖਿਆ ਕਿ ਦੋ ਬੱਚੀਆਂ ਨੇ ਜਿਹੜੀਆਂ ਹੈਗੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਫੁੱਟਬਾਲ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ, ਨਾਲ ਹੀ ਮਾਂ ਪਿਓ ਦਾ ਨਾਮ ਰੋਸ਼ਨ ਕੀਤਾ ਤੇ ਜਿਹੜੇ ਮੁੰਡੇ ਨੇ ਉਹਨਾਂ ਦੇ ਵਿੱਚ ਇੱਕ ਜਾ ਕੇ ਖੇਡਦੀਆਂ ਹੋਈਆਂ ਨਜ਼ਰ ਆਈਆਂ। ਪਟਿਆਲਾ ਤੋਂ ਕੈਮਰਾ।